ਮਿੱਟੀ ਤੋਂ ਬਿਨਾਂ ਖੇਤੀ ਹੋ ਸਕਦੀ ਆ, ਬੀਜ ਤੋਂ ਬਿਨਾਂ ਖੇਤੀ ਨਹੀਂ ਹੋ ਸਕਦੀ। ਕਿਉਂ ਨਹੀਂ ਅਸੀਂ ਜਿਹੜੀਆਂ ਪੁਰਾਤਨ ਆ ਉਹਨਾਂ ਨੂੰ ਰਿਵਾਈਵ ਕਰੀਏ? ਮੰਡੀ ਦਾ ਅਸੀਂ ਆਪਣਾ ਸਿਸਟਮ ਬਣਾ ਲਿਆ, ਰੇਟ ਆਪਣਾ ਡਿਸਾਈਡ ਕਰਦੇ ਹਾਂ, ਔਰਗੈਨਿਕ 'ਚ ਝਾੜ ਨਹੀਂ ਘਟਦੇ, ਦੇਸੀ ਬੀਜ ਜਿਹੜੇ ਹੈਗੇ ਉਹਨਾਂ ਨਾਲ ਝਾੜ ਨਹੀਂ ਘਟ ਰਹੇ। ਹੁਣ ਤਾਂ ਸਿੱਧੇ ਸਵਾਲ, ਕਿਹੜੀ ਕੰਪਨੀ ਦਾ ਬੀਜ ਸੀ? ਮਤਲਬ ਜਿਹੜਾ ਕਿਸਾਨ ਦੇ ਖੇਤਾਂ 'ਚ ਪੈਦਾ ਹੋ ਰਿਹਾ, ਉਹਦੇ ਬਾਰੇ ਹੁਣ ਪੁੱਛ ਰਹੇ ਹਾਂ ਕਿ ਕਿਹੜੀ ਕੰਪਨੀ ਦਾ ਬੀਜ ਸੀ। ਬੀਜ ਹਾਲੇ ਵੀ ਖੇਤਾਂ 'ਚ, ਦੁਨੀਆ 'ਚ ਹਾਲੇ ਤੱਕ ਕੋਈ ਇੱਦਾਂ ਦੀ ਫੈਕਟਰੀ ਨਹੀਂ ਬਣੀ ਵੀ ਜਿਹੜੀ ਤੁਹਾਨੂੰ ਕਿਸੇ ਸਮਾਨ ਤੋਂ ਵੀ ਆਲੂ ਲੈ ਲੈ ਜਾਂ ਕਣਕ ਲੈ ਲੈ, ਆਟੇ ਤੋਂ ਬੀਜ ਤਿਆਰ ਕਰਕੇ ਦੇ ਦਿੱਤਾ ਹੋਵੇ। ਬੀਜ ਤਾਂ ਇੱਦਾਂ ਕਣਕ ਉੱਗੇਗੀ, ਇੱਦਾਂ ਹੀ ਪੈਦਾ ਹੋਏਗਾ। ਮਿੱਟੀ ਤੋਂ ਬਿਨਾਂ ਖੇਤੀ ਹੋ ਸਕਦੀ ਆ, ਬੀਜ ਤੋਂ ਬਿਨਾਂ ਖੇਤੀ ਨਹੀਂ ਹੋ ਸਕਦੀ। ਤੁਸੀਂ ਹਾਈਡਰੋਪੋਨਿਕ, ਏਰੋਪੋਨਿਕ ਸੁਣਿਆ ਨਾ, ਫਿਰ ਪਾਣੀ ਦੇ ਵਿੱਚੋਂ ਦੀ ਖੁਰਾਕ ਮਿਲ ਜੂਗੀ, ਹਵਾ ਨਾਲ ਖੁਰਾਕ ਮਿਲ ਜੂਗੀ, ਪਰ ਬੀਜ ਤਾਂ ਉੱਥੇ ਵੀ ਚਾਹੀਦਾ। ਜੇ ਅਸੀਂ ਟਿਸ਼ੂ ਕਲਚਰ ਦੀ ਕਰਦੇ ਆ, ਬੂਟੇ ਤੋਂ ਬੂਟਾ ਤਿਆਰ ਹੁੰਦਾ, ਬੂਟਾ ਤਿਆਰ ਕਰਨ ਲਈ ਤਾਂ ਕਿਤੇ ਨਾ ਕਿਤੇ ਬੀਜ ਚਾਹੀਦਾ ਹੀ ਚਾਹੀਦਾ। ਬੀਜ ਤੋਂ ਬਿਨਾਂ ਖੇਤੀ ਨਹੀਂ ਹੋ ਸਕਦੀ। ਵੱਡੀਆਂ ਵੱਡੀਆਂ ਕੰਪਨੀਆਂ ਦੇਖੋ, ਬਾਇਰ ਮੋਨਸੈਂਟੋ ਹੈ, ਮੋਨਸੈਂਟੋ ਨੂੰ ਬਾਇਰ ਨੇ ਖਰੀਦ ਲਿਆ, ਕਿੱਡੀ ਵੱਡੀ ਕੰਪਨੀ ਹੈ। ਸਬਜ਼ੀਆਂ ਦੇ ਮੈਨੂੰ ਲੱਗਦਾ ਵੀ ਜਿਹੜੇ ਤਕੜੇ ਜ਼ਿਮੀਂਦਾਰ ਆਪਣੇ ਆਪ ਨੂੰ ਕਹਿੰਦੇ ਸਬਜ਼ੀਆਂ ਵਾਲੇ, ਉਹ ਜ਼ਿਆਦਾਤਰ ਇਹਨਾਂ ਕੰਪਨੀਆਂ ਦੇ ਬੀਜ ਖਰੀਦਦੇ। ਉਹ ਕੰਪਨੀਆਂ ਐਡੇ ਐਡੀਆਂ ਵੱਡੀਆਂ ਹੋਈ ਜਾਂਦੀਆਂ, ਐਡੇ ਐਡੇ ਵੱਡੇ ਕੈਂਪ ਲਗਾਉਂਦੇ ਆ, ਅਸੀਂ ਆਹ ਦੇਖੋ ਇੱਦਾਂ ਹੀ ਬੈਠੇ ਆ। ਉਹਨਾਂ ਨੇ ਬੜਾ ਟੈਂਟ ਟੁੰਟ ਲਾ ਕੇ ਬੜਾ ਵੱਡਾ ਪ੍ਰੋਗਰਾਮ ਕਰਨਾ ਸੀ। ਉਹ ਕਾਹਦੇ ਵਾਸਤੇ ਕਰਦੇ ਆ ਉਹ? ਕੀ ਇੱਦਾਂ ਦੇ ਉਹਨਾਂ ਕੋਲ ਕਮਾਈ ਹੈਗੀ ਆ ਵੀ ਉਹਨਾਂ ਨੇ ਆਪਣੇ ਅਫਸਰ ਰੱਖੇ ਹੋਏ ਆ? ਸਾਡੇ ਪਰਿਵਾਰਾਂ 'ਚ ਬੱਚੇ ਹੁੰਦੇ ਕਿ ਪੜ੍ਹ ਕੇ ਨਿਕਲਿਆ, ਸਾਰਿਆਂ ਨੂੰ ਸਰਕਾਰੀ ਨੌਕਰੀ ਤਾਂ ਮਿਲਦੀ ਨਹੀਂ, ਪ੍ਰਾਈਵੇਟ ਕੰਪਨੀਆਂ 'ਚ ਜਾਂਦੇ, ਖਰਚੇ ਕਰਦੇ ਆ, ਤੁਹਾਨੂੰ ਖਾਣ ਪੀਣ ਦਾ ਵਧੀਆ ਪ੍ਰਬੰਧ ਸਾਰਾ ਕੁਛ ਹੀ ਹੁੰਦਾ, ਫ੍ਰੀ 'ਚ ਕਰਦੇ ਆ ਉਹ। ਇੱਥੇ ਤੁਸੀਂ ਆਪਣੀ ਰੋਟੀ ਦਾ ਖਰਚਾ ਆਪ ਆਪ ਦੇ ਕੇ ਜਾਓਗੇ। ਉਹ ਇਸ ਕਰਕੇ ਕਰਦੇ ਆ ਕਿ ਉਹ ਬਿਜ਼ਨਸ ਬੀਜ ਦਾ ਐਡਾ ਵੱਡਾ ਹੈ, ਉਹਨਾਂ ਨੂੰ ਪਤਾ ਕਿ ਪਿਛਲੇ 100 ਕੁ ਸਾਲਾਂ ਦੇ ਵਿੱਚ, ਚਲੋ ਪੰਜਾਬ 'ਚ 60 ਆ, ਵੀ 100 ਕੁ ਸਾਲ ਅਸੀਂ ਮੰਨ ਕੇ ਚੱਲੀਏ, 100 ਸਾਲਾਂ 'ਚ ਕਿਸਾਨਾਂ ਨੂੰ ਇਹ ਪੱਕਾ ਕਰ ਦਿੱਤਾ ਕਿ ਮੈਂ ਹੀ ਤੁਹਾਨੂੰ ਵਧੀਆ ਬੀਜ ਦੇ ਸਕਦਾ। ਸੋ ਮੈਂ ਇੱਕ ਕਹਾਣੀ ਇਹ 'ਚ ਦੱਸਦਾ ਹੁੰਦਾ ਕਿ ਜਿਹੜੇ ਹਾਥੀ ਆ, ਹਾਥੀ ਦੀ ਜਿਹੜੀ ਯਾਦਦਾਸ਼ਤ ਹੈ, ਉਹ ਮੰਨੀ ਜਾਂਦੀ ਹੈ ਕਿ ਉਹਦੀ ਯਾਦਦਾਸ਼ਤ ਇੰਨੀ ਤੇਜ਼ ਆ ਕਿ ਉਹ ਛੋਟੇ ਹੁੰਦੇ ਵੀ ਜੇ ਉਹਨਾਂ ਕੋਈ ਘਟਨਾ ਵਾਪਰੀ ਆ ਨਾ, ਉਹਨੂੰ ਮਰਨ ਤੱਕ ਯਾਦ ਰਹਿੰਦੀ। ਹਾਥੀ ਦੀ ਉਮਰ ਵੀ ਬੰਦੇ ਨਾਲੋਂ ਲਗਭਗ ਹੀ ਬਰਾਬਰ ਹੀ ਹੁੰਦੀ ਹੈ ਜਾਂ ਵੱਧ ਹੀ ਹੁੰਦੀ ਹੈ। ਜਦੋਂ ਹਾਥੀ ਦਾ ਬੱਚਾ ਛੋਟਾ ਹੁੰਦਾ, ਬੱਚਾ ਸ਼ਰਾਰਤੀ ਹੁੰਦਾ ਹਰੇਕ ਦਾ, ਚਾਹੇ ਇਨਸਾਨ ਹੋਵੇ ਜਾਂ ਪੰਛੀ ਹੋਵੇ, ਚਾਹੇ ਕੀ, ਉਹਨਾਂ ਨੇ ਸ਼ਰਾਰਤ ਕਰਨੀ। ਹੁਣ ਹਾਥੀ ਦਾ ਜੰਮਦਾ ਬੱਚਾ ਉਹ ਵੀ ਤਕੜਾ ਹੁੰਦਾ, ਜੇ ਉਹਨੂੰ ਖੁੱਲ੍ਹਾ ਛੱਡ ਦਿੱਤਾ, ਹੁਣ ਕਣਕ ਛੱਡ ਦੋ, ਉਹਨੇ ਸਾਰੀ ਕਣਕ ਮਿੱਧ ਦੇਣੀ, ਕਿਉਂਕਿ ਉਹਨੇ ਤਾਂ ਸ਼ਰਾਰਤ ਕਰਨੀ, ਇਹਨੇ ਇੱਧਰ ਉੱਧਰ ਸ਼ਰਾਰਤ ਕੀ ਕਰਨੀ, ਉਹਨੇ ਇੱਧਰ ਉੱਧਰ ਭੱਜਣਾ, ਕਿਸੇ ਚੀਜ਼ 'ਚ ਟੱਕਰ ਮਾਰੂਗਾ, ਸੁੰਡ ਨਾਲ ਚੱਕ ਲਊਗਾ। ਉਹਨੂੰ ਬਸ ਸੰਗਲ ਨਾਲ ਬੰਨ੍ਹਿਆ ਜਾਂਦਾ ਵੀ ਇਹ ਕੁਛ ਨੁਕਸਾਨ ਨਾ ਕਰ ਦੇ। ਜਦੋਂ ਹਾਥੀ ਸਿਆਣਾ ਹੋ ਜਾਂਦਾ, ਉਹਨੂੰ ਟ੍ਰੇਨਿੰਗ ਦੇ ਕੇ ਸਿਖਾਇਆ ਜਾਂਦਾ ਵੀ ਕਿੱਥੋਂ ਦੀ ਜਾਣਾ, ਕੀ ਕਰਨਾ, ਕੀ ਨਹੀਂ ਕਰਨਾ। ਬੱਚੇ ਨੂੰ ਨਹੀਂ ਸਿਖਾਇਆ ਜਾ ਸਕਦਾ। ਸੋ ਉਹਨੂੰ ਸੰਗਲ ਨਾਲ ਬੰਨ੍ਹਿਆ ਜਾਂਦਾ, ਉਹ ਕੋਸ਼ਿਸ਼ ਕਰਦਾ ਕਿ ਮੈਂ ਤੋੜ ਦੇਵਾਂ, ਨਹੀਂ ਟੁੱਟਦਾ ਉਹ ਤੋਂ। ਸਾਲ, 2 ਸਾਲ, 3 ਸਾਲ ਤੱਕ ਫਿਰ ਤਕੜਾ ਹੋ ਜਾਂਦਾ, ਫਿਰ ਸਿਆਣਾ ਹੋ ਜਾਂਦਾ, ਜਦੋਂ ਉਹਨੂੰ ਟ੍ਰੇਨਿੰਗ ਸ਼ੁਰੂ ਕਰ ਦਿੰਦੇ ਆ। ਉਹ 2-3 ਸਾਲਾਂ ਦੇ ਵਿੱਚ ਹੀ ਹਾਥੀ ਦੇ ਦਿਮਾਗ ਵਿੱਚ ਇੱਕ ਗੱਲ ਪੱਕੀ ਘਰ ਕਰਕੇ ਬਹਿ ਜਾਂਦੀ ਆ, ਮੈਂ ਸੰਗਲ ਨਹੀਂ ਤੁਲਾ ਸਕਦਾ।
ਆਹੀ ਗੱਲ ਜਿਹੜੀ ਆ ਕਿਸਾਨਾਂ ਨਾਲ ਹੋ ਚੁੱਕੀ ਆ। ਤੁਹਾਡੇ ਸੰਗਲ ਬੰਨ੍ਹਤਾ ਕਿ ਤੁਸੀਂ ਬੀਜ ਪੈਦਾ ਨਹੀਂ ਕਰ ਸਕਦੇ। ਪੈਦਾ ਕਰ ਲਿਆ ਤਾਂ ਤੁਸੀਂ ਕੁਆਲਿਟੀ ਦਾ ਨਹੀਂ ਪੈਦਾ ਕਰ ਸਕਦੇ, ਉਹ 'ਚੋਂ ਪੈਦਾਵਾਰ ਆਊਗੀ ਨਹੀਂ ਆਊਗੀ ਪਤਾ ਕੁਛ ਨਹੀਂ। ਵਿਗਿਆਨੀ ਪੈਦਾ ਕਰੇਗਾ, ਚਾਹੇ ਉਹ ਸਰਕਾਰੀ ਯੂਨੀਵਰਸਿਟੀ ਦਾ ਆ, ਖੋਜ ਕੇਂਦਰ ਦਾ ਆ ਜਾਂ ਕੰਪਨੀ ਦਾ ਆ, ਉਹੀ ਬੀਜ ਪੈਦਾ ਕਰ ਸਕਦਾ, ਨਵਾਂ ਕਿਸਾਨ ਬੀਜ ਨਹੀਂ ਪੈਦਾ। ਫਿਰ ਕਿ ਜਿਹੜੇ ਦੇਸੀ ਬੀਜ ਆ, ਅੱਜ ਜਿਹੜੀ ਅਸੀਂ ਗੱਲ ਕਰਾਂਗੇ ਕਿ ਦੇਸੀ ਬੀਜਾਂ ਦੀ ਪੈਦਾਵਾਰ ਨਹੀਂ ਹੋ ਸਕਦੀ। ਬਹੁਤ ਸਾਰੇ ਤਜਰਬੇ, ਕਈ ਕਾਗਜ਼ ਪੱਤਰ ਮਿਲੇ ਆ, ਕਈ ਅਸੀਂ ਰਿਪੋਰਟਾਂ ਦੇਖਦੇ ਆ ਕਿ ਬੜੇ ਸੋਹਣੇ ਉਹਨਾਂ ਨਾਲ ਝਾੜ ਵਧ ਰਹੇ ਆ। ਆਪਣੇ ਤਾਂ ਕਹਿੰਦੇ ਵੀ 30-35 ਸਾਲਾਂ ਤੋਂ ਝਾੜ ਹੀ ਉੱਥੇ ਖੜ੍ਹ ਗਏ ਆ, ਕਿ ਦੇਸੀ ਕਿਸਮਾਂ ਦੇ ਝਾੜ ਜਿਹੜੇ ਆ ਉਹ ਵਾਧੂ ਆ ਰਹੇ ਆ, ਉਹ ਵੀ ਆਰਗੈਨਿਕ ਦੇ ਵਿੱਚ। ਦੋਹਰੀ ਚੀਜ਼ ਸੀ, ਪਹਿਲੀ ਆਰਗੈਨਿਕ ਲਈ ਕਿਹਾ ਜਾਂਦਾ ਕਿ ਆਰਗੈਨਿਕ ਝਾੜ ਜਿਹੜੇ ਆ ਵੀ ਘਟਦੇ ਆ, ਹੋ ਚੁੱਕਾ। ICAR ਜਿਹੜੀ ਇੰਡੀਆ ਦੀ ਸਭ ਤੋਂ ਵੱਡੀ ਸੰਸਥਾ ਆ ਕਿ ਆਰਗੈਨਿਕ ਝਾੜ ਘਟਦੇ ਨਹੀਂ ਆ, ਬਸ਼ਰਤੇ ਕਿਸਾਨ ਜਿਹੜਾ ਆ ਪ੍ਰੋਪਰ ਟ੍ਰੇਨਿੰਗ ਲੈ ਕੇ ਢੰਗ ਤਰੀਕੇ ਨਾਲ ਖਾਦ ਖੁਰਾਕ ਦਾ ਪ੍ਰਬੰਧ ਕਰੇ, ਫਸਲ ਦਾ ਪ੍ਰਬੰਧ ਕਰੇ, ਚੰਗੇ ਬੀਜ ਵਰਤੇ। ਉਹ ਕੰਡੀਸ਼ਨਾਂ ਆ। ਅਸੀਂ ਤਾਂ ਤੁੱਕੇ ਪੁੜਕੇ ਦੀ ਖੇਤੀ ਕਰਕੇ ਉਹਨੂੰ ਕੁਦਰਤੀ ਖੇਤੀ ਕਹਿੰਦੇ, ਫੇਰ ਕਹਿੰਦੇ ਜੀ ਅਸੀਂ ਦੁੱਗਣਾ ਤਿੱਗਣਾ ਰੇਟ ਲੈਣਾ। ਸੋ ਝਾੜ ਜਿਹੜਾ ਆ, ਝਾੜ ਵਾਲਾ ਮਸਲਾ ICAR ਨੇ ਹੱਲ ਕਰਤਾ ਹੋਇਆ। PAU ਦੇ ਵਿੱਚ 2018-17 ਤੋਂ ਸਕੂਲ ਆਫ ਆਰਗੈਨਿਕ ਫਾਰਮਿੰਗ ਜਿਹੜਾ ਚੱਲ ਰਿਹਾ, ਉੱਥੇ ਹੁਣ ਵਿਗਿਆਨੀ ਉਸ ਡਿਪਾਰਟਮੈਂਟ ਦੇ ਵਿੱਚ ਸਿਰਫ ਤੇ ਸਿਰਫ ਆਰਗੈਨਿਕ ਤੇ ਖੋਜਾਂ ਕਰ ਰਹੇ ਆ। 2018 ਚ ਅਸੀਂ ਤੁਹਾਡੇ ਵਰਗੇ ਕਿਸਾਨ ਮਿਲੇ, ਅੰਮ੍ਰਿਤ ਸੀਗਾ ਸਾਡੇ ਨਾਲ, ਸਾਰੇ ਫਾਰਮਰਾਂ ਨਾਲ ਮਿਲ ਕੇ ਅਸੀਂ ਰਿਕੁਐਸਟ ਕੀਤੀ, ਉੱਥੇ ਆਰਗੈਨਿਕ ਫਾਰਮਰ ਕਲੱਬ ਵੀ ਬਣ ਗਿਆ, ਜਿੱਥੇ ਇੱਕ ਦੂਜੇ ਨਾਲ ਸਾਇੰਟਿਸਟ ਤੇ ਕਿਸਾਨ ਆਪਸ 'ਚ ਬੈਠ ਕੇ ਰਾਬਤਾ ਕਰਦੇ। ਤੁਹਾਡੇ ਚੋਂ ਕਈ ਜਣੇ ਮੈਂਬਰ ਵੀ ਹੋਣੇ ਉੱਥੇ ਦੇ। ਸੋ ਸਰਕਾਰੀ ਸਿਸਟਮ ਵੀ ਉੱਧਰ ਨੂੰ ਆ ਰਿਹਾ ਹੌਲੀ ਹੌਲੀ। ਹੁਣ ਪੇਪਰ ਅਸੀਂ ਪੜ੍ਹਦੇ ਹਾਂ, ਨਿਊਜ਼ ਦੇ ਵਿੱਚ ਐਕਟਿਵਿਸਟ ਕਈ ਵਾਰੀ ਸ਼ੇਅਰ ਕਰਦੇ ਆ ਕਿ ਜਿਹੜੀਆਂ ਪੁਰਾਣੀਆਂ ਕਿਸਮਾਂ ਸੀਗੀਆਂ, ਉਹ ਕਿਸਮਾਂ ਹੁਣ ਕੱਢ ਕੇ ਉਹਨਾਂ ਤੋਂ ਦੁਬਾਰਾ ਨਵੀਆਂ ਕਿਸਮਾਂ ਤਿਆਰ ਕੀਤੀਆਂ ਜਾ ਰਹੀਆਂ। ਕਿਉਂ? ਵਾਤਾਵਰਣ ਦਾ ਬਦਲਾਅ ਅੱਜ ਤੁਸੀਂ ਦੇਖ ਲਓ ਵੀ ਮੇਰਾ ਖਿਆਲ 40-41 ਡਿਗਰੀ ਕਈ ਜਗ੍ਹਾ ਟੈਂਪਰੇਚਰ ਪਹੁੰਚ ਚੁੱਕਿਆ, 40 ਦੇ ਲਗਭਗ ਰਿਕਾਰਡ ਹੋ ਚੁੱਕਿਆ ਕਿ ਮੌਸਮੀ ਬਦਲਾਅ ਹੋ ਰਿਹਾ। ਇਹ ਜਿੰਨੇ ਹਾਈ ਯੀਲਡਿੰਗ ਵੈਰਾਈਟੀ ਆ ਗਈਆਂ, GM ਆ ਗਏ ਜੀ ਅੱਗੇ, ਇਹ ਮੌਸਮ ਨਹੀਂ ਝੱਲ ਸਕਦੀਆਂ। ਇਹ ਤਾਂ ਇੱਦਾਂ ਲੈਬੋਰਟਰੀ 'ਚ ਹੁੰਦਾ ਨਾ ਵੀ ਇਹਨੂੰ ਇੱਦਾਂ ਦੀ ਹੀ ਕੰਡੀਸ਼ਨ ਚਾਹੀਦੀ ਆ। ਜਿੱਦਾਂ ਸਾਡੇ ਹੁੰਦਾ ਵੀ ਇਲੈਕਟ੍ਰੀਕਲ ਦੇ ਬਿਜਲੀ ਬੋਰਡ 'ਚ ਲੱਗਦੇ ਇਕਵਿਪਮੈਂਟ ਪਈ, ਇਹਨੂੰ AC ਲਾ ਕੇ 25 ਡਿਗਰੀ ਤੋਂ ਉੱਪਰ ਟੈਂਪਰੇਚਰ ਨਹੀਂ ਜਾਣਾ ਚਾਹੀਦਾ, ਨਹੀਂ ਤਾਂ ਇਹਨੇ ਕੰਮ ਨਹੀਂ ਕਰਨਾ। ਇਹ ਸਾਰੀਆਂ ਜਿੰਨੀਆਂ ਵੈਰਾਈਟੀਆਂ ਸੀ, ਇਹਨਾਂ ਦੀਆਂ ਕੰਡੀਸ਼ਨਾਂ ਆ ਕਿ ਤੁਹਾਡੀ ਜਿਹੜੀ ਇਸ ਕੰਡੀਸ਼ਨ ਵਿੱਚ ਤਾਂ ਵਧੀਆ ਰਿਜ਼ਲਟ ਦੇਣਗੀਆਂ। ਮੌਸਮ ਉੱਪਰ ਥੱਲੇ ਹੋਇਆ ਤਾਂ ਹਰ ਪਾਸੇ ਜਿਹੜਾ ਕਣਕ ਦੇਖੋ ਤੁਸੀਂ, ਆਹ ਝਾਤ ਮਾਰ ਲਓ ਆਲੇ ਦੁਆਲੇ, ਐਤਕੀ ਸਾਰੀ ਕਣਕ ਉੱਬੜ ਖਾਬੜ ਚੱਲ ਰਹੀ ਹੈ, ਨਹੀਂ ਤਾਂ ਕਣਕ ਆਪਣੀ ਪਲੇਨ ਹੁੰਦੀ ਸੀ, ਇੱਕ ਸਾਰ ਹੁੰਦੀ ਸੀ। ਪੂਰੇ ਪੰਜਾਬ 'ਚ ਮੈਂ ਤਾਂ ਦੇਖਿਆ ਵੀ ਇੱਕ ਸਾਰ ਮੈਨੂੰ ਕਿਤੇ ਕਿਸੇ ਖੇਤ 'ਚ ਕਣਕ ਨਹੀਂ ਦਿਸੀ, ਉੱਪਰ ਥੱਲੇ ਆ ਸਾਰੇ। ਤੁਸੀਂ ਆ ਇੱਥੇ ਹਾਲੇ ਵੀ ਸਰਸਰੀ ਨਿਗਾਹ ਮਾਰ ਕੇ ਦੇਖ ਲਓ।
ਸੋ ਇਹ ਜਿਹੜੀਆਂ ਸਾਰੀਆਂ ਵੀ ਵਿਗਿਆਨੀ ਵੀ ਹੁਣ ਕਰ ਰਹੇ ਆ, ਠੀਕ ਹੈ, ਉਸ ਤਰੀਕੇ ਨਾਲ ਨਹੀਂ ਕਹਿੰਦੇ ਹੋਣਗੇ ਕਿ ਅਸੀਂ ਜੀ ਦੇਸੀ ਵੈਰਾਈਟੀਆਂ ਸੀਗੀਆਂ ਵੀ ਉਹ ਤੋਂ ਕਰ ਰਹੇ ਹਾਂ, ਪਰ ਉਹਨਾਂ ਨੂੰ ਪਤਾ ਕਿ ਉਹ ਵੈਰਾਈਟੀਆਂ ਨੇ ਸਦੀਆਂ ਤੋਂ ਸੋਕੇ ਵੀ ਝੱਲੇ ਆ, ਹੜ੍ਹ ਵੀ ਝੱਲੇ ਆ, ਮੌਸਮੀ ਬਦਲਾਅ ਵੀ ਝੱਲੇ ਆ। ਜੇ ਉਹ ਕਿਸਮਾਂ ਨੂੰ ਦੁਬਾਰਾ ਅਸੀਂ ਲੈ ਕੇ ਆਵਾਂਗੇ, ਉਹਨਾਂ ਦੇ ਗੁਣ ਜਿਹੜੇ ਆ ਨਵੀਆਂ ਬੀਜਾਂ ਵਿੱਚ ਪਾਵਾਂਗੇ ਅਸੀਂ, ਫੇਰ ਜਿਹੜਾ ਆ ਸਾਡਾ ਇਹ ਮੌਸਮ ਨੂੰ ਝੱਲਣ ਲਾਇਕ ਫਸਲਾਂ ਹੋਣਗੀਆਂ। ਜੇ ਉੱਥੇ ਆ ਗਏ ਆ ਤਾਂ ਕਿਉਂ ਨਹੀਂ ਅਸੀਂ ਜਿਹੜੀਆਂ ਪੁਰਾਤਨ ਆ ਉਹਨਾਂ ਨੂੰ ਰਿਵਾਈਵ ਕਰੀਏ? ਮੰਡੀ ਦਾ ਅਸੀਂ ਆਪਣਾ ਸਿਸਟਮ ਬਣਾ ਲਿਆ, ਰੇਟ ਆਪਣਾ ਡਿਸਾਈਡ ਕਰਦੇ ਹਾਂ, ਔਰਗੈਨਿਕ 'ਚ ਝਾੜ ਨਹੀਂ ਘਟਦੇ, ਦੇਸੀ ਬੀਜ ਜਿਹੜੇ ਹੈਗੇ ਉਹਨਾਂ ਨਾਲ ਝਾੜ ਨਹੀਂ ਘਟ ਰਹੇ, ਦੋ ਹੀ ਸੀਗੇ। ਜਦੋਂ ਔਰਗੈਨਿਕ ਦੀ ਗੱਲ ਹੁੰਦੀ ਸੀ ਕਿ ਦੇਸ਼ ਦੀ ਅੰਨ ਸੁਰੱਖਿਆ, ਅੱਜ ਮਸਲਾ ਇਹ ਲੈਂਦੇ ਫਿਰਦੇ ਆ ਕਿ ਸਾਨੂੰ ਐਕਸਪੋਰਟ ਕਰਨ ਦਾ ਉਹ ਲਾਇਸੈਂਸ ਦਿੱਤਾ ਜਾਵੇ। ਇਹਦਾ ਮਤਲਬ ਅਸੀਂ ਵਾਧੂ ਤਾਂ ਪੈਦਾ ਕਰ ਹੀ ਰਹੇ ਹਾਂ, ਅੰਨ ਸਮੱਸਿਆ ਕੋਈ ਨਹੀਂ ਹੈਗੀ। ਅੱਜ ਦੀ ਡੇਟ 'ਚ ਸਾਨੂੰ ਕੁਆਲਿਟੀ ਦੀ ਲੋੜ ਹੈ, ਕੁਆਲਿਟੀ ਦੇ ਨਾਲ ਨਾਲ ਕਿਸਾਨ ਦੀ ਜਿਹੜੀ ਆ ਕੋਈ ਸਨਮਾਨਜਨਕ ਕਮਾਈ ਵੀ ਹੋਣੀ ਚਾਹੀਦੀ ਹੈ। ਸੋ ਉਸੇ ਮੁਹਿੰਮ ਨੂੰ ਲੈ ਕੇ ਅਸੀਂ 2022 ਦੇ ਵਿੱਚ ਆਪਣੀ ਖੇਤੀ ਆਪਣੇ ਬੀਜ ਮੁਹਿੰਮ ਸ਼ੁਰੂ ਕੀਤੀ ਸੀ ਕਿ ਕਿਸਾਨਾਂ ਨੂੰ ਜਿਹੜਾ ਆ ਇੱਕ ਹੌਸਲਾ ਪੈਦਾ ਕੀਤਾ ਜਾਵੇ, ਉਹਨਾਂ ਨੂੰ ਇੱਦਾਂ ਦੀਆਂ ਟ੍ਰੇਨਿੰਗਾਂ ਦਿੱਤੀਆਂ ਜਾਣ ਕਿ ਆਪਣੇ ਬੀਜ ਕਿੱਦਾਂ ਪੈਦਾ ਕਰਨੇ ਆ। ਜਦੋਂ ਤੁਹਾਨੂੰ ਵਿਗਿਆਨ ਪਤਾ ਲੱਗ ਗਿਆ, ਜਦੋਂ ਆ ਗਈ, ਆਪਣੇ ਆਪ 'ਚ ਕੌਨਫੀਡੈਂਸ ਆ ਗਿਆ ਕਿ ਮੈਂ ਵੀ ਬੀਜ ਪੈਦਾ ਕਰ ਸਕਦਾ, ਤੁਹਾਨੂੰ ਕਿਸੇ ਤੇ ਡਿਪੈਂਡ ਨਹੀਂ ਹੋਣਾ। ਸੋ ਉਹੀ ਟ੍ਰੇਨਿੰਗਾਂ ਜਿਹੜੀਆਂ ਚੱਲਦੀਆਂ ਉਸ ਸਿਲਸਿਲੇ ਵਿੱਚ ਇਹ ਜਿਹੜੀ ਟ੍ਰੇਨਿੰਗ ਆ, ਇਹ ਸਾਡੀ ਆਪਣੀ। ਅਸੀਂ ਜਦੋਂ ਕੀਟ ਸਾਖਰਤਾ ਦਾ ਕੰਮ ਸ਼ੁਰੂ ਕੀਤਾ ਸੀ, ਜੀਂਦ ਤੋਂ ਕਿਸਾਨ ਆਉਂਦੇ ਸੀ, ਅਮੱਤੀ ਪਿੰਡ ਜਿਹੜਾ ਮੈਂ ਤੁਹਾਨੂੰ ਦੱਸਿਆ, ਇੱਕ ਸਾਲ ਆਏ ਉਹ। ਇੱਕ ਸਾਲ ਆ ਕੇ ਅਸੀਂ ਸਿੱਖਿਆ, ਅੰਮ੍ਰਿਤ ਸੀ, ਹੋਰ ਸਾਡੇ ਨਾਲ ਦੇ ਕਿਸਾਨ ਸੀ, ਅਸੀਂ ਆਪਣੇ ਲੋਕਲ ਕਿਸਾਨਾਂ ਨੂੰ ਸਿਖਾਇਆ। 17 ਤੋਂ ਬਾਅਦ ਫਿਰ ਆਪਣੇ ਹੀ ਕਿਸਾਨ ਪੂਰੇ ਪੰਜਾਬ 'ਚ ਇੱਕ ਦੂਜੇ ਨੂੰ ਸਿਖਾਉਂਦੇ ਰਹੇ। ਸੋ ਇੱਕ ਚੇਨ ਬਣਾਤੀ ਕਿ ਕਿਸਾਨ ਕਿਸਾਨ ਨੂੰ ਸਿਖਾਏਗਾ। ਵਿਰਾਸਤ ਦੇ ਅਸੀਂ ਵਿਰਸੇ ਦੀ ਬੜੀਆਂ ਗੱਲਾਂ ਕਰਦੇ ਹਾਂ, ਕਈ ਕੁਛ ਅਸੀਂ ਸੋਸ਼ਲ ਮੀਡੀਆ ਤੇ ਡਰਾਮੇ ਵੀ ਚੱਲਦੇ ਆ। ਇਸ ਬਾਰੇ ਕਿਸੇ ਨੇ ਨਹੀਂ ਸੋਚਿਆ ਕਦੀ ਕਿ ਇੱਕ ਦੂਜੇ ਤੋਂ ਪਹਿਲਾਂ ਜਿੱਦਾਂ ਸਿੱਖਦੇ ਸੀ, ਉਹ ਸਾਡੀ ਵਿਰਾਸਤ ਸੀਗੀ, ਉਹ ਸਾਨੂੰ ਦੁਬਾਰਾ ਸਿਸਟਮ ਲਿਆਉਣਾ ਪਏਗਾ। ਸੋ ਇੱਕ ਕਿਸਾਨ ਅੱਗੇ ਸਿਖਾ ਰਿਹਾ, ਉਹਨੇ ਸਿੱਖ ਲਿਆ, ਫਿਰ ਉਹਨੇ ਪ੍ਰੈਕਟਿਸ ਕੀਤੀ, ਮਹਾਰਤ ਹਾਸਲ ਕੀਤੀ, ਮਾਡਲ ਖੜ੍ਹਾ ਕੀਤਾ ਤੇ ਅੱਗੇ ਕਿਸਾਨਾਂ ਨੂੰ ਸਿਖਾਉਣਾ ਸ਼ੁਰੂ ਕਰਤਾ। ਸੋ ਅੰਮ੍ਰਿਤ ਦੇ ਫਾਰਮ ਤੇ ਇੱਕ ਮੁੱਢਲੇ ਲੈਵਲ ਦਾ ਮਾਡਲ ਜਿਹੜਾ ਖੜ੍ਹਾ ਹੋ ਚੁੱਕਿਆ। ਇਹਨੇ ਬੀਜ ਤਿਆਰ ਕਰਨੇ ਸ਼ੁਰੂ ਕੀਤੇ, ਅੰਨਦਾਨਾ ਤੋਂ ਟ੍ਰੇਨਿੰਗ ਲਈ, PAU ਤੋਂ ਟ੍ਰੇਨਿੰਗ ਲਈ, ਜਿੱਥੋਂ ਕੁਛ ਪਤਾ ਲੱਗਿਆ ਉੱਥੋਂ ਟ੍ਰੇਨਿੰਗ ਲਈ, ਜਿੱਥੇ ਕੋਈ ਚੰਗਾ ਬੀਜ ਦਾ ਪਤਾ ਲੱਗਿਆ ਉੱਥੋਂ ਬੀਜ ਇਕੱਠਾ ਕੀਤਾ। ਬੀਜ ਇਕੱਠਾ ਕਰਕੇ ਤੇ ਉਹਨੂੰ ਢੰਗ ਤਰੀਕੇ ਦੇ ਨਾਲ, ਕਿਉਂਕਿ ਇਹ ਵੀ ਇੱਕ ਪ੍ਰੋਪਰ ਵਿਗਿਆਨ ਹੈ, ਕਲਾ ਹੈ, ਉਹਨੂੰ ਢੰਗ ਤਰੀਕੇ ਨਾਲ ਆਪਣੇ ਇੱਥੇ ਟੈਸਟ ਕੀਤਾ। ਟੈਸਟ ਕਰਨ ਤੋਂ ਬਾਅਦ ਫਿਰ ਕਿੱਟਾਂ ਬਣਾ ਕੇ ਹੁਣ ਦੂਜੇ ਕਿਸਾਨਾਂ ਨੂੰ ਵੇਚ ਰਿਹਾ। ਪੂਰੇ ਪੰਜਾਬ 'ਚ ਇੱਕ ਮੁੰਡਾ ਰਵੀ ਆ, ਅਮਰਜੀਤ ਉਹਨਾਂ ਦਾ ਮੁੰਡਾ ਚੈਣੇ ਤੋਂ, ਇੱਕ ਉਹ ਕਿੱਟਾਂ ਦੇ ਰਿਹਾ ਤੇ ਇੱਕ ਅੰਮ੍ਰਿਤ ਦੇ ਰਿਹਾ। ਸੋ ਉਹ ਕਿਸਾਨ ਵੀ ਤਾਂ ਤੁਹਾਡੇ ਵਰਗੇ ਹੀ ਕਿਸਾਨ ਆ, ਜਿਹੜੇ ਆਪ ਹੀ ਨਹੀਂ ਪੈਦਾ ਕਰ ਰਹੇ, ਦੂਜਿਆਂ ਨੂੰ ਕਿੱਟਾਂ ਹੀ ਬਣਾ ਕੇ ਦੇ ਰਹੇ ਆ। ਸੋ ਅਸੀਂ ਜਿਹੜਾ ਟ੍ਰੇਨਿੰਗਾਂ ਦਾ ਸਿਲਸਿਲਾ ਹੁਣ ਸਾਡਾ ਸ਼ੁਰੂ ਹੋ ਚੁੱਕਿਆ, ਇਹ ਸਾਡੀ ਪਹਿਲੀ ਟ੍ਰੇਨਿੰਗ ਆ। ਸਟੈਪ ਬਾਈ ਸਟੈਪ ਅਸੀਂ ਟ੍ਰੇਨਿੰਗ ਕਰਾਉਂਦੇ ਰਵਾਂਗੇ। ਜਿੱਦਾਂ ਅੱਜ ਦੀ ਟ੍ਰੇਨਿੰਗ ਆ, ਤੁਸੀਂ ਸ਼ਡਿਊਲ ਜਿਹੜਾ ਭੇਜਿਆ ਸੀਗਾ ਕਿ ਤੁਹਾਨੂੰ ਹਰ ਸਟੈਪ ਉਹਦਾ ਦੱਸਣਾ।
ਬੀਜ ਜਿਹੜਾ ਹੈਗਾ, ਹਰੇਕ ਚੀਜ਼ ਦਾ ਜਿਹੜਾ ਜੀਵਨ ਚੱਕਰ ਜਿਹਨੂੰ ਅਸੀਂ ਕਹਿੰਦੇ ਆ ਕਿ ਜੀਵਨ ਚੱਕਰ ਹੁੰਦਾ, ਜਿੱਦਾਂ ਕੀੜਿਆਂ ਦਾ ਅਸੀਂ ਦੱਸਦੇ ਜੀ, ਤਿਤਲੀ ਆ, ਆਂਡੇ ਦਿੰਦੀ, ਆਂਡਿਆਂ 'ਚੋਂ ਸੁੰਡੀ ਨਿਕਲਦੀ, ਫਿਰ ਪਿਊਪਾ ਬਣਦੀ ਆ। ਹਰ ਚੀਜ਼ ਨੇ ਜਿਹੜਾ ਘੁੰਮ ਕੇ ਉੱਥੇ ਹੀ ਆਉਣਾ ਹੁੰਦਾ। ਜਿੱਦਾਂ ਅਸੀਂ ਕਹਿੰਦੇ ਆ ਮਿੱਟੀ ਦਾ ਪੁਤਲਾ ਮਿੱਟੀ 'ਚ ਮਿਲ ਜਾਣਾ, ਇਹੀ ਕਹਿੰਦੇ ਆ ਅਸੀਂ ਕਿ ਸਾਰਾ ਕੁਝ ਮਿੱਟੀ 'ਚੋਂ ਖਾਧਾ ਅਸੀਂ, ਉੱਥੋਂ ਹੀ ਨਿਕਲੇ ਆ ਜੀ, ਉੱਥੇ ਹੀ ਚੱਲ ਜਾਣਾ ਵਾਪਸ ਅਸੀਂ। ਜਿਹੜੀ ਫਸਲ ਹੈ, ਚਾਹੇ ਆਹ ਵੱਡਾ ਜਾਮਣ ਦਾ ਦਰਖਤ ਹੈ, ਚਾਹੇ ਕਣਕ ਆ, ਚਾਹੇ ਪੁਦੀਨਾ ਆ, ਚਾਹੇ ਆਹ ਛੋਟੇ ਛੋਟੇ ਫੁੱਲ ਆ, ਸਜਾਵਟੀ ਬੂਟੇ ਆ, ਬੀਜ ਤੋਂ ਨਿਕਲੇ, ਬੂਟਾ ਬਣਿਆ, ਫਲ ਲੱਗਿਆ, ਫਲ ਦੇ ਅੰਦਰ ਬੀਜ, ਬੀਜ ਬਣ ਗਿਆ। ਇਸ ਤੋਂ ਇਲਾਵਾ ਦੁਨੀਆ 'ਚ ਇਹੀ ਜੀਵਨ ਚੱਕਰ ਆ। ਇਸ ਜੀਵਨ ਚੱਕਰ ਪਰਸਪਰਤਾ ਆ ਜਾਂਦੀ ਹੈ। ਜਾਨਵਰ ਬੂਟਿਆਂ ਤੇ ਨਿਰਭਰ ਆ, ਅਸੀਂ ਜਾਨਵਰਾਂ ਤੇ ਨਿਰਭਰ ਆ। ਉਹ ਜੀਵਨ ਚੱਕਰ ਜਿਹੜੇ ਆਪਸ ਵਿੱਚ ਮੇਲ ਖਾਂਦੇ ਆ, ਉਹ ਅਸੀਂ ਕੀੜਿਆਂ ਦੇ ਜਦੋਂ ਕਲਾਸਾਂ ਲਾਵਾਂਗੇ। ਟ੍ਰੇਨਿੰਗ ਦਾ ਮਕਸਦ ਆ ਕਿ ਤੁਹਾਡੇ ਹੱਥ ਬੀਜ ਆ ਗਿਆ, ਉਸ ਬੀਜ ਤੋਂ ਲੈ ਕੇ ਤੁਸੀਂ ਫਸਲ ਪੈਦਾ ਕਰਨੀ ਆ, ਖਾਣਾ ਵੀ ਆ, ਉਹ ਚੰਗਾ ਬੀਜ ਵੀ ਪੈਦਾ ਕਰਨਾ, ਚੰਗਾ ਬੀਜ ਪੈਦਾ ਕਰਕੇ ਉਹਨੂੰ ਸਾਂਭਣਾ ਵੀ ਆ, ਤਾਂ ਕਿ ਅਗਲੇ ਸੀਜ਼ਨ 'ਚ ਫੇਰ ਉਹ ਬੀਜ ਜਿਹੜਾ ਆ ਵਰਤਿਆ। ਮੈਨੂੰ ਕਿਸੇ ਤੇ ਨਿਰਭਰ ਨਾ, ਜਿੰਨਾ ਕੁ ਹੁਣ ਮੇਰਾ ਤਜਰਬਾ ਕਿ ਖੇਤ ਵਾਹ ਕੇ ਬੀਜ ਚਾਹੀਦਾ। ਜਾਂ ਟਰੈਕਟਰ ਦਾ ਗੇਅਰ ਪਾਉਣ ਲੱਗਿਆ ਹੁੰਦਾ, ਚਾਬੀ ਨਾਲ ਸੈਲਫ ਮਾਰ ਕੇ ਨਾ, ਫਿਰ ਫੋਨ ਕਰੂਗਾ, ਮੈਂ ਹੁਣ ਚੱਲਿਆ ਖੇਤ ਜੀ, ਮੈਨੂੰ ਬੀਜ। ਫਿਰ ਰੌਲਾ ਪਾਉਣਗੇ ਸਾਨੂੰ। ਉਹ ਨਹੀਂ ਪਏਗੀ। ਕਈ ਵਾਰ ਇਹ ਵੀ ਹੁੰਦਾ ਪਤਾ ਨਹੀਂ ਸਾਨੂੰ ਕਿੰਨੇ ਕਿੱਲੇ ਬੀਜ ਲਗਾਉਣਾ ਪਵੇ। ਤੁਸੀਂ ਛੋਟੀ ਛੋਟੀਆਂ ਕੈਲਕੂਲੇਸ਼ਨਾਂ ਕਰਦੇ ਆ। ਹੁਣ ਤੁਸੀਂ ਉਹ ਦੱਸਣਾ ਮੈਨੂੰ, ਕਣਕ ਆ ਤੁਹਾਡੀ, 40 ਕਿਲੋ ਬੀਜ ਲੱਗਦਾ ਕਿੱਲੇ ਦਾ? ਕਿੰਨੀ ਹੁੰਦੀ ਕਿੱਲੇ ਦੀ ਕਣਕ? ਇੱਕ ਕਿੱਲੇ 'ਚ ਕਿੰਨੀ ਕਣਕ ਪੈਦਾਵਾਰ ਹੁੰਦੀ ਹੈ? 20 ਕੁਆਂਟਲ ਹੋ ਗਈ, 20 ਕੁਆਂਟਲ ਹੋ ਗਈ। 20 ਕੁਆਂਟਲ ਦਾ ਮਤਲਬ 2000 ਕਿਲੋ, 100 ਕਿਲੋ ਦਾ 1 ਕੁਆਂਟਲ ਹੁੰਦਾ। 40 ਕਿਲੋ ਬੀਜ ਤੋਂ 2000 ਬਣੀ, ਇਹਨੂੰ 40 ਨਾਲ ਤਕਸੀਮ ਕਰ ਲਓ, ਕਿੰਨਾ ਆ ਗਿਆ? 50। ਠੀਕ ਹੈ ਜੀ, ਇੰਨਾ ਹੀ ਆ। ਇਹਦਾ ਮਤਲਬ 40 ਕਿਲੋ ਕਣਕ ਪਾਈ, 20 ਕੁਆਂਟਲ ਬਣ ਗਈ। ਕਿੰਨੀ ਵਧੀ? 50 ਗੁਣਾ। ਕਿੱਲੇ ਦਾ ਤੁਹਾਨੂੰ 40 ਕਿਲੋ ਬੀਜ ਚਾਹੀਦਾ, 50 ਗੁਣਾ ਵਧਿਆ। 40 ਲਈ ਕਿੰਨਾ ਇਹਨੂੰ ਭਾਗ ਕਰਾਂਗੇ? ਹੁਣ ਸਾਰਾ ਬੀਜ ਜਿਹੜਾ ਨਹੀਂ ਹੁੰਦਾ, ਨਹੀਂ ਹੁੰਦੀ ਹੈ। ਕੁਝ ਬੀਜ ਮਾੜਾ ਹੋ ਸਕਦਾ, ਕੁਝ ਹਲਕਾ ਹੋ ਸਕਦਾ, ਕੁਝ ਖਰਾਬ ਹੋ ਸਕਦਾ। ਅਸੀਂ ਇਹ ਕਹਿ ਲਈਏ ਕਿ ਸਾਨੂੰ 40 ਦੀ ਬਜਾਏ 50 ਕਿਲੋ ਬੀਜ ਚਾਹੀਦਾ, 50 ਕਿਲੋ ਕਣਕ ਚਾਹੀਦੀ ਜਿਸ 'ਚੋਂ ਅਸੀਂ ਬੀਜ ਕੱਢਣਾ। 50 ਕਿਲੋ ਕਣਕ ਲਈ ਕਿੰਨਾ ਬੀਜ ਬੀਜਣਾ ਪਏਗਾ? 40 ਕਿਲੋ ਬੀਜੀ ਤਾਂ 2000 ਕਿਲੋ ਨਿਕਲਿਆ, 50 ਗੁਣਾ ਵਾਧਾ। ਜੇ 50 ਕਿਲੋ ਕਣਕ ਚਾਹੀਦੀ ਆ ਤਾਂ ਕਿੰਨਾ ਬੀਜ ਬੀਜਣਾ ਪਏਗਾ? 1 ਕਿਲੋ।